ਜਿਹੜੇ ਲੋਕ ਕਹਿੰਦੇ ਆ ਸਵਰਗ ਵੀ ਇੱਥੇ ਹੈ। ਪਹਿਲੀ ਗੱਲ ਉਹ ਕੀ ਕਹਿੰਦੇ ਆ? ਸੁਰਗ ਵੀ ਧਰਤੀ ਤੇ ਹੀ ਹੈ। ਤੇ ਦੂਸਰੀ ਗੱਲ ਕੀ ਕਹਿੰਦੇ ਆ? 84 ਲੱਖ ਦਾ ਗੇੜ ਆ। ਕੀ ਕਹਿੰਦੇ ਆ? 84 ਲੱਖ ਦਾ ਗੇੜ ਆ, ਵੀ 84 ਲੱਖ ਜੂਨਾਂ ਦੇ ਵਿੱਚ ਬੰਦਾ ਪੈਂਦਾ ਹੈ। ਤੀਸਰੀ ਗੱਲ ਉਹ ਕੀ ਕਹਿੰਦੇ ਹੁੰਦੇ ਆ? ਜਦੋਂ ਬੰਦਾ ਮਰ ਜਾਂਦਾ ਹੈ ਤਾਂ ਉਹਦੀ ਫੋਟੋ ਰੱਖ ਦਿੰਦੇ ਆ, ਸਵਰਗਵਾਸ। ਉਹ ਮਰ ਜਾਂਦਾ ਤੇ ਜਿੱਥੇ ਉੱਥੇ ਬੱਠਲ ਮੂਧਾ ਮਾਰ ਦਿੰਦੇ ਤੇ ਸਵੇਰ ਨੂੰ ਕਹਿੰਦੇ ਆ, ਕੋਈ ਪੈੜ ਵੇਖਾਂਗੇ, ਇਹ ਕੀ ਬਣ ਗਿਆ, ਕਿਹੜੀ ਜਨਮ ਲਿਆ ਨੇ, ਹਨਾ? ਏਦਾਂ ਹੀ ਹੁੰਦਾ ਨਾ। ਤਾਂ ਚੌਥੀ ਗੱਲ ਜਿਹੜੀ, ਉਹਨਾਂ ਦਾ ਕੋਈ ਦੀਨ ਇਮਾਨ ਨਹੀਂ ਹੁੰਦਾ, ਕਿਸੇ ਗੱਲ ਤੇ ਨਹੀਂ ਖੜਦੇ। ਚੌਥੀ ਗੱਲ ਪਤਾ ਕਿਹੜੀ ਹੈ? ਫਿਰ ਉਹ ਪੁੱਛਾਂ ਵਾਲਿਆਂ ਕੋਲੇ ਜਾਣਗੇ ਜਾਂ ਕਿਸੇ ਹੋਰ ਕੋਲੇ ਜਾਣਗੇ, ਜਿਵੇਂ ਅਸੀਂ ਵੀ ਜਾਂਦੇ ਸੀ, ਸਾਨੂੰ ਪਤਾ ਨਾ, ਮੈਂ ਤਾਂ ਆਪਦਾ ਤਜਰਬਾ ਦੱਸ ਰਿਹਾ। ਫਿਰ ਉਹ ਕਹੇਗਾ, ਜਿਹੜਾ ਤੁਹਾਡਾ ਮਰਿਆ ਉਹ ਰੋਟੀ ਮੰਗਦਾ ਹੈ, ਉਹ ਨੰਗਾ ਫਿਰਦਾ, ਉਹ ਕੱਪੜੇ ਮੰਗਦਾ। ਤੇ ਕਈ ਕਹਿਣਗੇ ਸਾਡਾ ਸ਼ਹੀਦ ਨਸ਼ਾ ਕਰਦਾ, ਉਹ ਸ਼ਰਾਬ ਵੀ ਦਿੰਦੇ ਆ, ਜਿਵੇਂ ਅਸੀਂ ਦਿੰਦੇ ਸੀ ਸ਼ਰਾਬ, ਚਲਮਾਂ, ਬੀੜੀਆਂ, ਭੁੱਕੀਆਂ। ਕਹਿਣਗੇ ਸ਼ਹੀਦ ਮੰਗਦਾ, ਕਹਿੰਦਾ ਉਹ ਨੰਗਾ ਭੁੱਖਾ ਹੈ। ਤੇ ਫਿਰ ਲੋਕ ਕੀ ਕਰਦੇ ਆ? ਆਪਣੇ ਮਰੇ ਨੂੰ ਰੋਟੀਆਂ ਖਵਾਉਂਦੇ ਆ। ਕੀ ਕਰਦੇ ਆ? ਰੋਟੀਆਂ, ਚਾਵਾਂ ਤੇ ਕੱਪੜੇ ਦਿੰਦੇ ਆ। ਹੁਣ ਇਹ ਚਾਰੇ ਗੱਲਾਂ ਆਪਸ ਵਿੱਚ ਮੇਲ ਨਹੀਂ ਖਾਂਦੀਆਂ। ਇਹ ਸਾਡੇ ਵੱਡ ਵਡੇਰਿਆਂ ਦੀਆਂ ਗਲਤੀਆਂ। ਮੈਂ ਹੱਸਿਆ ਵੀ ਬਹੁਤ, ਮੈਂ ਕਿਹਾ ਪ੍ਰਭੂ ਧੰਨਵਾਦ ਹੈ, ਤੁਸੀਂ ਸਾਨੂੰ ਇਸ ਅੰਧਘੋਰ ਚੋਂ ਬਾਹਰ ਕੱਢ ਲਿਆ। ਇਹ ਚਾਰੇ ਗੱਲਾਂ ਆਪਸ ਵਿੱਚ ਮੇਲ ਨਹੀਂ ਖਾਂਦੀਆਂ। ਇੱਕ ਦਿਨ ਕਿਸੇ ਪੁੱਛਾਂ ਵਾਲੇ ਨਾਲ ਵੀ ਐਂ ਗੱਲਬਾਤ ਚੱਲ ਪਈ ਤੇ ਮੁੜ ਕੇ ਉਹ ਕੰਨ ਜਿਹੇ ਝਾੜਦਾ ਭੱਜਿਆ। ਪਹਿਲੀ ਗੱਲ, ਲੋਕ ਕਹਿੰਦੇ ਆ ਸਵਰਗ ਵੀ ਇੱਥੇ ਆ ਤੇ ਨਰਕ ਵੀ ਇੱਥੇ। ਹੁਣ ਧਿਆਨ ਨਾਲ ਸੁਣੋ, ਜੇ ਆਪਾਂ ਕਹਿੰਦੇ ਸਵਰਗ ਵੀ ਇੱਥੇ ਹੈ ਤੇ ਨਰਕ ਵੀ ਇੱਥੇ ਹੈ, ਫਿਰ ਦੂਜੀ ਗੱਲ, ਉਹਦੀ ਫੋਟੋ ਉੱਤੇ ਸਵਰਗਵਾਸ ਕਿਉਂ ਲਿਖਦੇ ਆ? ਵੀ ਉਹ ਤਾਂ ਸਵਰਗਵਾਸ ਪਹਿਲਾਂ ਸੀ, ਸਵਰਗ 'ਚ ਵਾਸਾ ਉਹਦਾ ਜਿਉਂਦੇ ਜੀ ਸੀ, ਜਦੋਂ ਮਰ ਹੀ ਗਿਆ ਫਿਰ ਉੱਤੇ ਕਿਉਂ ਲਿਖਦੇ ਆ ਸਵਰਗਵਾਸੀ ਹੋ ਗਿਆ? ਇਹਦਾ ਮਤਲਬ ਉਹਨਾਂ ਨੂੰ ਕਲੀਅਰ ਨਹੀਂ ਪਤਾ। ਸਵਰਗਵਾਸ ਕਹਿੰਦੇ ਹੋ ਗਿਆ। ਫਿਰ ਦੂਜੀ ਵੀ ਇਹਦੀ ਰੂਹ ਨੂੰ ਸ਼ਾਂਤੀ ਮਿਲੇ। ਕੀ ਮਿਲੇ? ਹੁਣ ਜਦੋਂ ਸਵਰਗ 'ਚ ਵਾਸਾ ਹੀ ਹੋ ਗਿਆ, ਫਿਰ ਰੂਹ ਦੀ ਸ਼ਾਂਤੀ ਕਿਉਂ ਮੰਗਦੇ ਹੋ? ਜਿਹੜਾ ਬੰਦਾ ਸਵਰਗ 'ਚ ਵਾਸਾ ਹੈ, ਫਿਰ ਰੂਹ ਦੀ ਸ਼ਾਂਤੀ ਮੰਗਣ ਲਈ ਕਿਉਂ? ਯਾਨੀ ਕਿ ਉਹਨਾਂ ਦੇ ਤਾਲਮੇਲ ਨਹੀਂ ਮਿਲਦੇ। ਤੀਸਰੀ ਗੱਲ, ਜੇ ਉਹ ਕਹਿੰਦੇ ਆ ਵੀ ਇਹ ਜੂਨੀ 'ਚ ਪੈ ਗਿਆ, 84 ਲੱਖ ਦੀ ਜੂਨ 'ਚ ਪੈ ਗਿਆ, ਤੜਕੇ ਨੂੰ ਉਹ ਬੱਠਲ ਮੂਧਾ ਜਿਹੜਾ ਮਾਰਿਆ ਜਾਂਦਾ ਰਾਤ ਨੂੰ, ਤੜਕੇ ਨੂੰ ਵੇਂਹਦੇ ਆ ਵੀ ਪੈੜ ਲੱਭਦੇ ਆ ਕੀ ਬਣ ਗਿਆ। ਤੀਸਰੀ ਗੱਲ, ਜੇ ਉਹ ਕਹਿੰਦੇ ਆ ਵੀ ਇਹ ਕਿਸੇ ਜੂਨ 'ਚ ਪੈ ਗਿਆ, ਤੇ ਫਿਰ ਰੂਹ ਦੀ ਸ਼ਾਂਤੀ ਲਈ ਦੁਆ ਕਰਨ ਦੀ ਕੋਈ ਲੋੜ ਹੈ? ਇਹਦਾ ਮਤਲਬ ਉਹਨਾਂ ਨੂੰ ਕਲੀਅਰ ਨਹੀਂ ਪਤਾ। ਸ਼ਾਂਤੀ ਕਿਹਦੇ ਲਈ ਮੰਗੀ ਜਾਂਦੀ ਹੈ? ਜਿਹੜਾ ਦੁਖੀ ਹੋਵੇ, ਜਿਹੜਾ ਤੰਗ ਹੋਵੇ, ਜਿਹਨੂੰ ਕੋਈ ਰਸਤਾ ਨਾ ਮਿਲੇ।
ਕਹਿੰਦਾ ਤਿੰਨੇ ਗੱਲਾਂ ਮੈਚ ਨਹੀਂ ਕਰਦੀਆਂ। ਫਿਰ ਜਦੋਂ ਜੂਨੀ 'ਚ ਪੈ ਗਿਆ ਤਾਂ ਫਿਰ ਅਗਲੀ ਗੱਲ ਜਿਹੜੀ ਆਉਂਦੀ ਹੈ ਚੌਥੀ, ਕਹਿੰਦੇ ਵੀ ਜਿਹੜਾ ਸ਼ਹੀਦ ਹੋ ਗਿਆ ਜੀ, ਰੋਟੀ ਮੰਗਦਾ, ਲੱਸੀ ਮੰਗਦਾ, ਕੱਪੜੇ ਮੰਗਦਾ, ਇਹ ਸ਼ਰਾਬਾਂ ਮੰਗਦਾ, ਅਸੀਂ ਇਹਦੀ ਪੂਜਾ ਕਰਦੇ ਹਾਂ। ਇਦਾਂ ਹੀ ਹੁੰਦਾ ਨਾ ਜਿਵੇਂ ਅਸੀਂ ਕਰਦੇ ਸੀ, ਤੁਸੀਂ ਕਰਦੇ ਸੀ ਨਾ। ਹੁਣ ਸਵਾਲ ਇਹ ਹੈ, ਬੰਦਾ ਸਵਰਗਵਾਸ ਹੋ ਗਿਆ, ਚਲੋ ਉਹਨਾਂ ਦੇ ਹਿਸਾਬ ਨਾਲ ਬੰਦਾ ਮਰ ਕੇ 84 ਲੱਖ ਜੂਨ 'ਚ ਪੈ ਗਿਆ। ਜਦੋਂ ਕਿਤੇ ਨਾ ਕਿਤੇ ਬੰਦਾ ਮਰਿਆ ਤੇ ਕਿਸੇ ਥਾਂ ਤੋਂ ਉਹਨੇ ਜਨਮ ਲੈ ਲਿਆ, ਫਰਜ਼ੋ ਕਿਤੇ ਜਾ ਕੇ ਮੁੰਡਾ ਬਣ ਗਿਆ ਜਾਂ ਕੁੜੀ ਬਣ ਗਿਆ, ਗੱਲ ਨਿਬੜ ਗਈ ਨਾ। ਉਹਨੇ ਜਾ ਕੇ ਕਿਸੇ ਜਗ੍ਹਾ ਤੇ ਜਨਮ ਲੈ ਲਿਆ ਨਾ, ਇੱਧਰ ਧਿਆਨ ਕਰੋ, ਜਨਮ ਲੈ ਲਿਆ। ਹੁਣ ਜਿਹੜੇ ਆਪਾਂ ਇੱਥੇ ਰੋਟੀਆਂ ਖਵਾਉਂਦੇ ਸੀ, ਉਹ ਫਿਰ ਕੌਣ ਖਾਂਦਾ ਸੀ? ਜਦੋਂ ਮਰਨ ਵਾਲਾ ਕਿਤੇ ਜਾ ਕੇ ਜਨਮ ਹੀ ਲੈ ਲਿਆ ਕਿਤੇ, ਤੇ ਫਿਰ ਇੱਧਰ ਆਪਾਂ ਰੋਟੀਆਂ ਖਵਾਈ ਜਾਂਦੇ ਆ। ਐ ਸਾਡਾ ਮਰਨ ਵਾਲਾ ਰੋਟੀਆਂ ਮੰਗਦਾ, ਕੱਪੜੇ ਹੈ ਨਹੀਂ ਉਹਦੇ ਕੋਲੇ, ਉਹ ਤਾਂ ਲੱਸੀ ਵੀ ਮੰਗਦਾ, ਉਹ ਤਾਂ ਜਰਦਾ ਵੀ ਮੰਗਦਾ, ਬੀੜੀ ਵੀ ਮੰਗਦਾ, ਸ਼ਰਾਬ ਮੰਗਦਾ। ਫਿਰ ਮਰਨ ਵਾਲਾ ਜੂਨੀ 'ਚ ਪੈ ਗਿਆ ਕਿਤੇ ਜਾ ਕੇ, ਫਿਰ ਰੋਟੀਆਂ ਕੌਣ ਮੰਗਦਾ, ਕੱਪੜੇ ਕੌਣ ਮੰਗਦਾ? ਕਿਹਨੂੰ ਕਿਹਨੂੰ ਖਵਾਉਣੇ ਰੋਟੀਆਂ, ਕਿਹਨੂੰ ਪਵਾਉਣੇ ਕੱਪੜੇ? ਯਾਨੀ ਕਿ ਤਾਲਮੇਲ ਚਾਰੇ ਗੱਲਾਂ ਆਪਸ ਵਿੱਚ ਨਹੀਂ ਮਿਲਦੀਆਂ। ਤਾਂ ਜਦੋਂ ਗੱਲ ਹੋਈ, ਮੁੜ ਕੇ ਕੰਨ ਜਿਹੇ ਝਾੜਦਾ ਭੱਜਿਆ ਵੀ ਇਹਨਾਂ ਤਾਂ ਮੈਨੂੰ ਹੀ ਫਸਾ ਲਿਆ ਉਲਟਾ। ਉਹ ਕਹਿੰਦਾ ਤੁਹਾਡਾ ਰੋਟੀ ਮੰਗਦਾ, ਤੁਹਾਡਾ ਲੱਸੀ ਮੰਗਦਾ, ਉਹਦਾ ਨੰਗਾ ਖੜਾ ਰੋਈ ਜਾਂਦਾ, ਕੱਪੜੇ ਮੰਗਦਾ। ਮੈਂ ਕਿਹਾ ਆ ਜਾ ਉਰੇ, ਮੈਂ ਤੇਰੇ ਨਾਲ ਗੱਲ ਕਰਦਾ। ਬਾਅਦ ਚ ਦੌੜਿਆ। ਮੈਂ ਕਿਹਾ ਤੁਸੀਂ 84 ਲੱਖ ਦਾ ਗੇੜ ਮੰਨਦੇ ਹੋ? ਕਹਿੰਦਾ ਹੈਗਾ। ਮੈਂ ਕਿਹਾ ਜੇ ਫਿਰ ਬੰਦਾ ਮਰ ਕੇ ਜੇ ਜੂਨੀ 'ਚ ਹੀ ਪੈ ਗਿਆ ਤੇ ਫਿਰ ਰੋਟੀ ਕੌਣ ਮੰਗਦਾ, ਕੱਪੜੇ ਕੌਣ ਮੰਗਦਾ? ਇਹੀ ਗਲਤੀਆਂ ਪੁਰਾਣੇ ਪੁਰਖਿਆਂ ਦੀਆਂ। ਵਚਨ ਕਹਿੰਦਾ ਤੁਸੀਂ ਸਵਰਗ ਰਾਜ ਵਿੱਚ ਨਾ ਵੜਦੇ ਹੋ ਤੇ ਨਾ ਕਿਸੇ ਨੂੰ ਵੜਨ ਦਿੰਦੇ ਹੋ। ਕਈ ਲੋਕ ਕਹਿੰਦੇ ਇੱਥੇ ਹੀ ਸਵਰਗ ਹੈ, ਇੱਥੇ ਹੀ ਨਰਕ ਹੈ। ਕਈ ਕਹਿੰਦੇ ਦੁਬਾਰਾ ਜੂਨੀ 'ਚ ਪੈ ਜਾਵਾਂਗੇ। ਤਾਂ ਫਿਰ ਉਹਨਾਂ ਦਾ ਦੀਨ ਇਮਾਨ ਕਿਤੇ ਵੀ ਨਹੀਂ, ਕਿਸੇ ਵੀ ਜਗ੍ਹਾ ਤੇ ਨਹੀਂ। ਅਸੀਂ ਵੀ ਸੱਚਮੁੱਚ ਇਦਾਂ ਹੀ ਸੀਗੇ, ਖਸਮ ਵਿਸਾਰੇ ਤੇ ਕਮਜ਼ਾਤ, ਅਸੀਂ ਵੀ ਕਮਜ਼ਾਤਾਂ ਵਾਂਗੂ ਹੀ ਸੀਗੇ। ਕਿਸੇ ਵੀ ਜਗ੍ਹਾ ਤੇ ਦੀਨ ਇਮਾਨ ਨਹੀਂ ਸੀ। ਅਰਦਾਸਾਂ ਬੇਨਤੀਆਂ ਵੀ ਕਰਾ ਲੈਣੀਆਂ, ਫਿਰ ਵੀ ਕੋਈ ਦੀਨ ਇਮਾਨ ਨਹੀਂ। ਫਿਰ ਵੀ ਪੁੱਛਾਂ ਵਾਲਿਆਂ ਕੋਲੇ ਜਾ ਕੇ ਬੈਠੇ ਹੁੰਦੇ ਸੀ। ਤੇ ਉਹ ਕਹਿੰਦਾ ਤੁਹਾਡਾ ਰੋਟੀਆਂ ਮੰਗਦਾ, ਚਾਵਾਂ ਮੰਗਦਾ, ਕੱਪੜੇ ਮੰਗਦਾ। ਤਾਂ ਜਦੋਂ ਸਾਨੂੰ ਸਮਝ ਆਉਂਦੀ ਹੈ, ਪਵਿੱਤਰ ਬਾਈਬਲ 'ਚ ਲਿਖਿਆ, ਸੱਚਾਈ ਨੂੰ ਜਾਣੋ ਤੇ ਸੱਚਾਈ ਤੁਹਾਨੂੰ ਕੀ ਕਰੇਗੀ? ਸੱਚਾਈ ਕੀ ਕਰੇਗੀ? ਆਜ਼ਾਦ ਕਰੇਗੀ। ਤੇ ਕਹਿੰਦਾ ਸੱਚਾਈ ਨੂੰ ਜਾਣੋ ਤੇ ਸੱਚਾਈ ਆਜ਼ਾਦ ਕਰੇਗੀ। ਸਵਰਗ ਦਾ ਰਾਜ ਬੱਚਿਆਂ ਜਿਹਾਂ ਦਾ ਹੈ। ਇਸੇ ਕਰਕੇ ਉਹਨੇ ਕਿਹਾ, ਕਹਿੰਦਾ ਸਵਰਗ ਰਾਜ ਉਹਨਾਂ ਤੋਂ ਖੋਹ ਕੇ, ਕਹਿੰਦਾ ਮੈਂ ਨਿਆਣਿਆਂ ਨੂੰ ਦੇ ਦਿੱਤਾ।